ਗੱਲ ਰੋਟਰੀ ਕਲੱਬ ਦੀ ਕਰਨ ਜਾ ਰਹੇ ਹਾਂ, ਜੋ ਕਿ 1950 ਤੋਂ ਸਥਾਪਿਤ ਆ, ਨਾਭੇ ਦੀ ਗੱਲ ਕਰਨ ਜਾ ਰਿਹਾ। ਨਾਭਾ ਦੇ ਵਿੱਚ ਰੋਟਰੀ ਕਲੱਬ ਦੇ ਨਵੇਂ ਪ੍ਰਧਾਨ ਬਣੇ ਨੇ ਚਰਨ ਸਿੰਘ, MD ਮਲਕੀਤ ਕੰਬਾਈਨ ਨਾਭਾ ਤੋਂ, ਜੋ ਕਿ ਰੋਟਰੀ ਕਲੱਬ ਆ ਸਮੇਂ-ਸਮੇਂ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦਾ ਆ ਰਿਹਾ, ਲੰਬੇ ਸਮੇਂ ਤੋਂ ਮਦਦ ਕਰ ਰਿਹਾ, ਪਰ ਇਸ ਵਾਰ ਜਿਹੜੇ 1 ਸਾਲ ਦੇ ਲਈ ਪ੍ਰਧਾਨ ਚੁਣੇ ਗਏ ਨੇ ਚਰਨ ਸਿੰਘ, MD ਮਲਕੀਤ ਕੰਬਾਈਨ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਦਿੱਤੀ ਗਈ ਹੈ। ਚਰਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰਧਾਨ ਬਣਨ ਤੇ। ਸਭ ਤੋਂ ਪਹਿਲਾਂ
ਸਾਰਿਆਂ ਨਾਲੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੇਰੇ ਵੱਲੋਂ ਆਪ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਆਵਾਜ਼ ਨੂੰ ਸਰੋਤਿਆਂ ਤੱਕ ਪਹੁੰਚਾਉਂਗੇ।
ਬਿਲਕੁਲ, ਪਹਿਲਾ ਸਾਡਾ ਸਵਾਲ ਆ ਕਿ ਜਿਹੜਾ ਰੋਟਰੀ ਕਲੱਬ ਆ ਸਮੇਂ-ਸਮੇਂ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦਾ, ਭਾਵੇਂ ਕਿ ਖੂਨਦਾਨ ਕੈਂਪ ਹੋਵੇ, ਚਾਹੇ ਅੱਖਾਂ ਦਾ ਕੈਂਪ ਹੋਵੇ, ਲੈਂਸ ਪਾਏ ਜਾਂਦੇ ਨੇ ਫ੍ਰੀ। ਅੱਜ ਤੁਹਾਨੂੰ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਦਿੱਤੀ ਗਈ ਆ, ਕਿਸ ਤਰ੍ਹਾਂ ਦੇਖਦੇ ਹੋ?
ਮਾਨ ਸਾਹਿਬ, 5 ਸਾਲ ਤੋਂ ਅਸੀਂ ਤਕਰੀਬਨ ਇੱਥੇ ਸੇਵਾ ਕਰਦੇ ਆ ਰਹੇ ਹਾਂ ਤੇ ਹੁਣ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਪ੍ਰਧਾਨ ਬਣੇ ਹਾਂ। ਹੁਣ ਅੱਗੇ ਨਾਲੋਂ ਵੀ ਵੱਧ ਸੇਵਾ ਕਰਾਂਗੇ। ਜਿਹੜਾ ਸਾਡਾ ਕਲੱਬ ਹੈ ਜੀ, ਇਹ ਸਾਰੀ ਦੁਨੀਆ 'ਚ ਮੰਨਿਆ ਹੋਇਆ ਕਲੱਬ ਹੈ ਰੋਟਰੀ ਕਲੱਬ। ਇਹ ਜਿੱਥੇ ਵੀ ਹੈਗੇ ਨੇ, ਇਹ ਮਾਨਵਤਾ ਦੀ ਸੇਵਾ ਲਈ ਸਾਰਿਆਂ ਨਾਲੋਂ ਅੱਗੇ ਰਹਿੰਦੇ ਨੇ ਤੇ ਸਾਡਾ ਨਾਭਾ ਕਲੱਬ ਦਾ ਵੀ ਬਹੁਤ ਵੱਡਾ ਨਾਮ ਹੈ। ਇਹ ਅੱਜ ਦਾ ਨਹੀਂ ਹੈਗਾ, 1955 ਦਾ ਹੈ। ਦੇਖੋ ਇੱਥੇ ਕਿੰਨੇ ਪ੍ਰਧਾਨ ਬਣੇ ਨੇ, ਕਿੰਨੇ ਸੈਕਟਰੀ ਬਣੇ ਨੇ। ਆਹ ਬਿਲਡਿੰਗ ਦੇਖੋ ਕਿੰਨੀ ਸੋਹਣੀ ਬਣੀ ਹੈ। ਇਹ ਸਭ ਪਿਛਲੇ ਪ੍ਰਧਾਨਾਂ ਦਾ, ਸੈਕਟਰੀਆਂ ਦਾ, ਸਾਰਿਆਂ ਦਾ ਮਿਹਨਤ ਸਦਕਾ ਹੈ ਤੇ ਉਹਨਾਂ ਨੇ ਅੱਜ ਇਹ ਮਿਹਨਤ ਸਾਡੇ ਪੱਲੇ ਪਾਈ ਹੈ। ਅਸੀਂ ਵੀ ਇਹਨੂੰ ਦਿਨ ਦੂਣੀ ਰਾਤ ਚੌਗੁਣੀ ਆਪਦੀ ਸਾਰੀ ਮੈਂਬਰਸ਼ਿਪ ਨੂੰ ਲੈ ਕੇ ਤਰੱਕੀ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਇੰਡਸਟਰੀ ਦੇ ਵਿੱਚ ਬਹੁਤ ਵੱਡੀ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡਾ ਮਨ ਕਿਸ ਤਰ੍ਹਾਂ ਇਸ ਸੰਸਥਾ ਦੇ ਨਾਲ ਜੁੜਨ ਲਈ ਆਇਆ ਤੁਹਾਡਾ ਮਨ?
ਜਦੋਂ ਜੀ ਚਾਰ ਬੰਦੇ ਪ੍ਰੇਮੀ ਪਿਆਰ ਨਾਲ ਕਹਿਣ ਵੀ ਤੁਸੀਂ ਇਹ ਕਰੋ, ਤਾਂ ਫਿਰ ਅਸੀਂ ਉਸ ਗੱਲ ਨੂੰ ਮੰਨ ਲੈਂਦੇ ਹਾਂ। ਸਾਡੀ ਫੈਕਟਰੀ ਨੂੰ ਸਾਡੇ ਭਾਈ, ਸਾਡੇ ਬੱਚੇ ਬੜੇ ਆਸਾਨ ਤਰੀਕੇ ਨਾਲ ਚਲਾ ਰਹੇ ਨੇ। ਤੇ ਹਾਂ, ਇਹ ਹੈ ਵੀ ਕੰਮ ਵੱਧ ਜਾਂਦੇ ਨੇ, ਜਿਸ ਤਰ੍ਹਾਂ ਵਿਸ਼ਵਕਰਮਾ ਦਾ ਪ੍ਰਧਾਨ ਵੀ ਮੈਂ ਹੀ ਹਾਂ ਮੰਦਰ ਕਮੇਟੀ ਦਾ। ਚਲੋ ਸਮੇਂ ਸਮੇਂ ਸਿਰ ਜਿਹੜੀ ਸਾਡੀ ਟੀਮ ਬਣੀ ਹੈ ਜੀ, ਉਹਨਾਂ ਨੇ ਪਹਿਲਾਂ ਇਹੀ ਕਿਹਾ ਵੀ ਤੁਸੀਂ ਤੇ ਆਉਣਾ ਹੈ, ਕੰਮ ਅਸੀਂ ਸਾਰੇ ਆਪ ਹੀ ਕਰਾ ਦਾਂਗੇ। ਤੇ ਸਾਨੂੰ ਆਪਦੀ ਜਿਹੜੀ ਟੀਮ ਬਣੀ ਹੈ ਉਹ 'ਤੇ ਬਹੁਤ ਵੱਡਾ ਮਾਣ ਹੈ ਤੇ ਉਹ ਟੀਮ ਨਾਲ ਰਲ ਕੇ ਸਾਰੇ ਹੀ ਬੰਦੇ ਇੱਥੇ ਕੰਮ ਕਰਨਗੇ ਤੇ ਸਾਰੇ ਹੀ ਇਸ ਸ਼ਹਿਰ ਦੀ ਭਲਾਈ ਕਰਨਗੇ।
ਚਰਨ ਸਿੰਘ ਜੀ, ਪਹਿਲੇ ਵੀ ਤੁਹਾਡੇ ਕੋਲ ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ, ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਵੀ ਮਿਲੀ ਹੈ ਤੁਹਾਨੂੰ।
ਇਹ ਸਾਰੀ ਜ਼ਿੰਮੇਵਾਰੀਆਂ ਜੀ ਪਰਮਾਤਮਾ ਹੀ ਦਿੰਦਾ ਹੈ। ਅੱਜ ਵੀ ਪਰਮਾਤਮਾ ਨੇ ਬਖਸ਼ੀ ਹੈ, ਪੂਰਬੀ ਪਰਮਾਤਮਾ ਹੀ ਕਰੂਗਾ। ਬੰਦੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ, ਬੰਦਾ ਤਾਂ ਇੱਕ ਚੱਲਦਾ ਫਿਰਦਾ ਹੈ, ਜੋ ਵੀ ਸਾਤੋਂ ਉਹਨੇ ਕਰਾਉਣਾ ਉਹ ਪਰਮਾਤਮਾ ਨੇ ਕਰਾ ਲੂਗਾ।
ਬਿਲਕੁਲ, ਸਭ ਤੋਂ ਪਹਿਲਾਂ ਵੱਡਾ ਉਦਮ ਕਿਹੜਾ ਕਰਨ ਜਾ ਰਹੇ ਹੋ? ਅੱਜ ਤੁਹਾਨੂੰ ਪ੍ਰਧਾਨਗੀ ਦੀ ਸੀਟ 'ਤੇ ਤੁਸੀਂ ਬੈਠ ਚੁੱਕੇ ਹੋ ਹੁਣ।
ਮਾਨ ਸਾਹਿਬ, ਗੱਲ ਇਹ ਹੈ ਵੀ ਅੱਜ ਆਪਾਂ ਹਜੇ ਪਹਿਲੇ ਦਿਨ ਬੈਠੇ ਹਾਂ, ਜਿਹੜੀ ਸਾਡੀ ਫਸਟ ਮੀਟਿੰਗ ਆਊ ਨਾ, ਉਹਦੇ ਵਿੱਚ ਜਿਹੜੇ ਮੇਨ ਮੁੱਦੇ ਹੋਣਗੇ, ਮੇਨ ਫੈਸਲੇ, ਉਦੋਂ ਸਾਰੇ ਰਲ ਕੇ ਹੀ ਕਮੇਟੀ ਲਊਗੀ, ਇਕੱਲਾ ਬੰਦਾ ਤਾਂ ਲੈਂਦਾ ਨਹੀਂ। ਅਤੇ ਜਦੋਂ ਅਸੀਂ ਪਹਿਲੀ ਮੀਟਿੰਗ ਕਰਾਂਗੇ, ਤੁਹਾਨੂੰ ਉਦੋਂ ਦੱਸ ਦਾਂਗੇ ਵੀ ਸਾਡਾ ਪਹਿਲਾ ਮੇਨ ਮੁੱਦਾ ਕੀ ਹੋਊਗਾ।
ਕੀ ਗੱਲ, ਕਈ ਵਾਰੀ ਬੰਦੇ ਦੇ ਮਨ 'ਚ ਹੁੰਦਾ ਵੀ ਜੇ ਮੈਂ ਪ੍ਰਧਾਨ ਬਣਦਾ ਸਭ ਤੋਂ ਪਹਿਲਾਂ ਮੇਰਾ ਕਦਮ ਇਹ ਹੋਊਗਾ ਕਿ ਲੋੜਵੰਦ ਪਰਿਵਾਰਾਂ ਲਈ ਹੁੰਦਾ, ਕਿਸੇ ਸੰਸਥਾ ਦੇ ਲਈ ਹੁੰਦਾ। ਤੁਹਾਡੇ ਮਨ 'ਤੇ ਕੀ ਆ?
ਸਾਡੇ ਮਨ ਦਾ ਮਨ ਸਾਹਿਬ, ਜਿਹੜੀਆਂ ਇੰਨੀਆਂ ਗੱਲਾਂ ਭਰੀਆਂ ਹੋਈਆਂ ਨੇ, ਜੇ ਇਕੱਲੀ ਇਕੱਲੀ ਬੋਲਾਂਗੇ ਤਾਂ ਬਹੁਤ ਲੰਬੀਆਂ ਹੋ ਜਾਣਗੀਆਂ।
ਇੱਕ ਅੱਧੀ ਤਾਂ ਦੱਸ ਦਿਓ।
ਅਸੀਂ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਰੋਟਰੀ ਕਲੱਬ ਦਾ ਬਿੱਲ ਬਹੁਤ ਆਉਂਦਾ ਹੈ। ਅਸੀਂ ਇੱਥੇ ਸੋਲਰ ਪਲਾਂਟ ਲਾਵਾਂਗੇ, ਜਿਹਦੇ ਨਾਲ ਜਿਹੜੀ ਬਿਜਲੀ ਹੈ ਉਹਦਾ ਬਿੱਲ ਘੱਟ ਜੇ। ਬਿੱਲ ਘਟਣ ਨਾਲ ਸਾਡੇ ਜਿਹੜੇ ਰੋਟਰੀ ਕਲੱਬ ਹੈ ਇਹਦੀ ਆਮਦਨ ਵੱਧ ਜੂ। ਆਮਦਨ ਵੱਧ ਜੂ, ਉਹੀ ਪੈਸਾ ਅਸੀਂ ਜਿਹੜੀਆਂ ਵੀ ਗਰੀਬ ਸੰਸਥਾਵਾਂ ਜਾਂ ਗਰੀਬ ਮਾੜੇ ਹੋਣਗੇ ਉਹਨਾਂ ਉੱਪਰ ਖਰਚਾਂਗੇ।
ਕੀ ਟੂਰ ਵੀ ਜਾਊਗਾ ਹੁਣ ਰੋਟਰੀ ਕਲੱਬ ਦਾ ਕੋਈ ਕਿਸੇ ਪਾਸੇ?
ਦੇਖੋ ਜੀ, ਜਿੰਨੇ ਸਾਡੇ ਉੱਪਰ ਬੈਠੇ ਨੇ, ਗਵਰਨਰ ਸਾਹਿਬ ਬੈਠੇ ਹੁੰਦੇ ਨੇ, ਸਾਡੇ ਮੈਂਬਰ ਬੈਠੇ ਹੁੰਦੇ ਨੇ, ਜਦੋਂ ਸਾਰਿਆਂ ਦੀ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਜਾਂਦਾ ਉਦੋਂ ਹੀ ਹੁੰਦਾ। ਇਹਦੇ ਵਿੱਚ ਮਰਜ਼ੀ ਨਹੀਂ ਚੱਲਦੀ, ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਜਦੋਂ ਉਹਨਾਂ ਦੀ ਇੱਛਾ ਹੋਊਗੀ ਫਿਰ ਉਹ ਵੀ ਪੂਰੀ ਕਰ ਦਾਂਗੇ, ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ। ਹੋਰ ਦੱਸੋ।
ਬਿਲਕੁਲ, ਟੀਮ ਕਹਿੰਦੇ ਟੀਮ ਨੂੰ ਆਸਾਂ ਬਹੁਤ ਹੁੰਦੀਆਂ ਨੇ ਜਦੋਂ ਕੋਈ ਨਵਾਂ ਪ੍ਰਧਾਨ ਚੁਣਿਆ ਜਾਂਦਾ, ਜ਼ਿੰਮੇਵਾਰੀ ਵੱਡੀ ਮਿਲ ਜਾਂਦੀ ਹੈ।
ਦੇਖੋ ਜੀ, ਆਸ ਨਾਲ ਹੀ ਇਨਸਾਨ ਜਿਉਂਦਾ। ਜੇ ਆਸ ਨਾ ਹੋਵੇ ਫਿਰ ਬੰਦਾ ਜੀਂਦਾ ਨਹੀਂ। ਅਤੇ ਅਸੀਂ ਵੀ ਪਰਮਾਤਮਾ ਮੂਹਰੇ ਬਹੁਤ ਵੱਡੀ ਆਸ ਰੱਖਦੇ ਹਾਂ ਵੀ ਅਸੀਂ ਵੀ ਇਸ ਕਲੱਬ ਨੂੰ ਉਚਾਈਆਂ ਤੱਕ ਪਹੁੰਚਾਈਏ ਅਤੇ ਲੋਕ ਜਿੰਨੇ ਵੀ ਹੈਗੇ ਨੇ ਉਹ ਵਿਚਾਰੇ ਇੱਥੇ ਸੁੱਖ ਦਾ ਸਾਹ ਲੈ ਸਕਣ। ਉਹਨਾਂ ਦੇ ਪਾਣੀ ਦਾ ਮੁਹੱਈਆ, ਉਹਨਾਂ ਦਾ ਖੂਨ ਦਾ ਮੁਹੱਈਆ, ਉਹਨਾਂ ਦੀਆਂ ਅੱਖਾਂ ਦੇ ਲੈਂਜ਼ਾਂ ਦਾ ਮੁਹੱਈਆ ਅਸੀਂ ਪਹਿਲੇ ਆਧਾਰ 'ਤੇ ਕਰਦੇ ਹਾਂ।
ਹਾਂ ਬਿਲਕੁਲ, ਇਹ ਸਨ ਰੋਟਰੀ ਕਲੱਬ ਦੇ ਨਵੇਂ ਚੁਣੇ ਗਏ ਪ੍ਰਧਾਨ ਚਰਨ ਸਿੰਘ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ। ਸਭ ਤੋਂ ਵੱਡਾ ਫੈਸਲਾ ਪ੍ਰਧਾਨ ਬਣਨ ਦੇ ਲਈ ਇਹ ਲਿਆ ਗਿਆ, ਕਹਿੰਦੇ ਰੋਟਰੀ ਕਲੱਬ ਨਾਭਾ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ, ਸਭ ਤੋਂ ਪਹਿਲਾਂ ਸੋਲਰ ਪਲਾਂਟ ਆ ਜਿਹੜਾ ਉਹ ਲਗਾਇਆ ਜਾਊਗਾ ਤੇ ਲੋੜਵੰਦ ਪਰਿਵਾਰਾਂ ਦੀ ਸਮੇਂ-ਸਮੇਂ 'ਤੇ ਜਿਹੜੀ ਮਦਦ ਆ ਉਹ ਕੀਤੀ ਜਾਵੇਗੀ। ਨਾਭਾ ਤੋਂ ਹਰਮੀਤ ਸਿੰਘ ਮਾਨ।